ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਪੜ੍ਹੇ ਲਿਖੇ ਲੋਕਾਂ ਦੀ ਗੱਲ ਕਰਨੀ ਹੈ ਜਿਹੜੇ ਕਹਿੰਦੇ ਨੇ ਅਸੀਂ ਕਾਨੂੰਨ ਦੇ ਰਖਵਾਲੇ, ਮਤਲਬ ਅਸੀਂ ਕਾਨੂੰਨ ਤੋਂ ਰੰਚਕ ਭਰ ਵੀ ਅੱਗੇ ਪਿੱਛੇ ਨਹੀਂ ਹੁੰਦੇ, ਇਹ ਕਹਿੰਦੇ ਆ। ਤਕਰੀਬਨ ਜੇ ਗਿਣਤੀ ਕਰੋਗੇ ਤਾਂ ਤਿੰਨ ਕੁ ਵਕੀਲ ਉਹਦੇ ਵਿੱਚ ਆਉਂਦੇ ਆ, ਐਡਵੋਕੇਟ ਸਾਹਿਬ। ਬੜੀ ਰਿਸਪੈਕਟ ਹੈ ਜਿਹੜੇ ਬੰਦੇ ਕੋਰਟ ਕਚਹਿਰੀ ਦੇ ਵਿੱਚ ਲੋਕਾਂ ਨੂੰ ਨਿਆਂ ਦਿਵਾਉਂਦੇ ਨੇ, ਬਹੁਤ ਵੱਡੀ ਰਿਸਪੈਕਟ ਹੈ ਮੇਰੇ ਮਨ ਦੇ ਵਿੱਚ। ਪਰ ਜਿਹੜਾ ਆ ਅੰਮ੍ਰਿਤਪਾਲ ਮਹਿਰੋਂ ਦਾ ਬਲਾਤਕਾਰੀ ਦਾ ਹੁਣ ਕੇਸ ਲੜਨਗੇ, ਇੱਕ ਤਾਂ ਬੀਬੀ ਨੇ ਟੀਆਰਪੀ ਲੈਣ ਵਾਸਤੇ ਕੋਈ ਕਸਰ ਨਹੀਂ ਛੱਡੀ। ਲਾਸਟ ਨੇਮ ਉਹਦਾ ਗਿੱਲ ਹੈ ਸ਼ਾਇਦ, ਗਿੱਲ, ਹਾਂ। ਤੇ ਉਹ ਬੀਬੀ ਕਹਿੰਦੀ ਮੈਂ ਹੈਲਪ ਕਰੂੰਗੀ ਅੰਮ੍ਰਿਤਪਾਲ ਮਹਿਰੋਂ ਦੀ। ਜਦੋਂ ਇੰਟਰਵਿਊ ਕਰਦੀ ਉਦੋਂ ਕੀ ਕਿਹਾ ਕਿ ਵਧੀਆ ਹੋਈ ਆ।